ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਗੁਰਮੁਖ ਅੰਤਰ ਸਾਤ ਹੈ, ਮਨ ਤਨ ਨਾਮ ਸਮਾਏ। ਨਾਮੋ ਚਿਤਵੈ ਨਾਮ ਪੜੈ, ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਇਆ, ਚਿੰਤਾ ਗਈ ਬਿਲਾਏ। ਸਤਿਗੁਰ ਮਿਲਿਆ ਨਾਮ ਊਪਜੈ, ਤਿਸਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਮਹੱਲਾ ਚੌਥਾ। ਸਤਿਗੁਰ ਪੁਰਖ ਜੇ ਮਾਰਿਆ, ਭ੍ਰਮ ਭ੍ਰਮਿਆ ਘਰ ਛੋੜ ਗਿਆ। ਉਸ ਪਿੱਛੈ ਵੱਜੈ ਫੱਕੜੀ, ਮੋਹ ਕਾਲਾ ਆਗੈ ਭਇਆ।
ਫੱਕੜੀ ਉਚਾਰਨ ਕਰਨਾ, ਫਕੜੀ ਨਹੀਂ ਕਹਿਣਾ। ਉਸ ਪਿੱਛੇ ਵੱਜੈ ਫੱਕੜੀ, ਮੋਹ ਕਾਲਾ ਆਗੈ ਭਇਆ।
ਉਸ ਅਰਲ ਬਰਲ ਮੋਹ ਹੋ ਨਿਕਲੈ, ਨਿਤ ਝੱਗੂ ਸੁੱਟਦਾ ਮੁਆ।
ਨਿਤ ਝੱਗੂ ਸੁੱਟਦਾ ਮੁਆ।
ਕਿਆ ਹੋਵੈ ਕਿਸਾ ਹੀ ਦੈ ਕੀਤੈ, ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ।
ਝੱਗੂ ਘੱਗਾ ਨਹੀਂ ਬੋਲਣਾ, ਗੱਗੇ ਨਾਲ ਬੋਲਣਾ, ਝੱਗੂ ਗੱਗਾ ਉਚਾਰਨ ਕਰਨਾ। ਕਿਆ ਹੋਵੈ ਕਿਸ ਹੀ ਦਾ ਕੀਤਾ, ਇੱਥੇ ਵਿਸਰਾਮ ਹੈ। ਕਿਆ ਹੋਵੈ ਪਦ ਤੇ ਠਮਕ ਲਾ ਦੇਣੀ ਹੈ। ਜਾਂ ਧੁਰ ਕਿਰਤ, ਇੱਥੇ ਠਮਕ। ਉਸ ਦਾ ਇਹੋ ਜਿਹਾ ਪਿਆ, ਉਸ ਦਾ ਪਾਠ ਇਕੱਠਾ ਹੀ ਹੈ।
ਉਸ ਅਰਲ ਬਰਲ ਮੋਹ ਹੋ ਨਿਕਲੈ, ਨਿਤ ਝੱਗੂ ਸੁੱਟਦਾ ਮੁਆ।
ਸੁੱਟਦਾ,
ਝੱਗੂ ਸੁੱਟਦਾ ਮੁਆ। ਕਿਆ ਹੋਵੈ ਕਿਸਾ ਹੀ ਦਾ ਕੀਤੈ, ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ।
ਉਸ ਦਾ ਇਕੱਠਾ ਹੀ ਬੋਲ ਦੇਣਾ, ਉਸ ਦਾ ਇਹੋ ਜਿਹਾ ਪਿਆ।
ਜਿੱਥੈ ਉਹ ਜਾਏ ਤਿੱਥੈ ਉਹ ਝੂਠਾ, ਕੂੜ ਬੋਲੇ ਕਿਸੈ ਨਾ ਭਾਵੈ। ਵੇਖੋ ਭਾਈ ਵਡਿਆਈ ਹਰ ਸੰਤਹੁ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਜੈਸਾ ਕੋਈ ਕਰੈ ਤੈਸਾ। ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ ਨਾਨਕ ਆਖ ਸੁਨਾਵੈ।
ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਇੱਥੇ ਵਿਸਰਾਮ। ਅੱਗੋ ਦੇ ਇਸ ਤਰ੍ਹਾਂ ਬੋਲਣਾ ਥੋੜਾ ਜਿਹਾ ਕੱਸ ਕੇ, ਲੰਮੀ ਆਵਾਜ਼ ਨਾਲ, ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਅੱਗੋ ਦੇ ਜਨ ਨਾਨਕ ਆਖ ਸੁਣਾਵੈ।
ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ ਨਾਨਕ ਆਖ ਸੁਨਾਵੈ। ਪੌੜੀ। ਗੁਰ ਸੱਚੈ ਬੱਧਾ ਥੇਹ।
ਗੁਰ ਸੱਚੈ, ਇੱਥੇ ਠਮਕ, ਬੱਧਾ ਥੀ।
ਗੁਰ ਸੱਚੈ ਬੱਧਾ ਥੇਹ, ਰਖਵਾਲੇ ਗੁਰ ਦਿੱਤੇ।
ਗੁਰ ਦਿੱਤੇ ਇਕੱਠਾ ਨਹੀਂ ਕਹਿ ਦੇਣਾ, ਰਖਵਾਲੇ ਗੁਰ ਦਿੱਤੇ।
ਗੁਰ ਸੱਚੈ ਬੱਧਾ ਥੇਹ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ। ਗੁਰ ਚਰਣੀ ਮਨ ਰਤੇ ਗੁਰ ਕਿਰਪਾਲ ਬੇਅੰਤ।
ਕਿਰਪਾਲ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ। ਗੁਰ ਕਿਰਪਾਲ ਬੇਅੰਤ।
ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹਤੇ।
ਅਵਗੁਣ ਸਭ ਹਤੇ, ਹਤੇ ਪੋਲਾ ਹੀ ਬੋਲਣਾ।
ਗੁਰ ਆਪਣੀ ਕਿਰਪਾ ਧਾਰ।
ਜੇ ਗੁਰ ਪਦ ਤੇ ਯਮਕ ਲਾ ਕੇ ਗੁਰ ਆਪਣੀ ਕਿਰਪਾ ਧਾਰ।
ਆਪਣੇ ਕਰ ਲਿੱਤੇ ਨਾਨਕ ਸਦ ਬਲਿਹਾਰ ਜਿਸ ਗੁਰ ਕੇ ਗੁਣ ਇਤੇ।
ਹਾਂ, ਜਿਸ ਗੁਰ ਕੇ ਗੁਣ ਇੱਤੇ।
ਸ਼ਲੋਕ ਮਹੱਲਾ ਪਹਿਲਾ। ਤਾ ਕੀ ਰਜਾਏ ਲਿਖਿਆ ਪਾਏ।
ਲਿਖਿਆ
ਤਾ ਕੀ ਰਜਾਏ ਨਹੀਂ ਬੋਲਣਾ, ਤਾ ਕੀ ਰਜਾਏ ਇੱਥੇ ਠਮਕ। ਲਿਖਿਆ ਪਾਏ, ਲਿਖਿਆ ਨਹੀਂ ਕਹਿਣਾ, ਲੱਲੇ ਦੇ ਲਾਂ ਹੈ, ਧਿਆਨ ਨਾਲ ਬੋਲਣਾ ਹੈ। ਤਾਂ
ਤਾ ਕੀ ਰਜਾਏ ਲਿਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ ਤਦੇ ਹੋਏ, ਨਿਬੜਿਆ ਹੰਡਹਿ ਜੀ ਕਮਾਂਦੇ।
ਵਿਸਰਾਮ ਸਹੀ ਲਾਓ ਜੀ। ਹੁਕਮ ਹੋਆ ਹਾਸਲ, ਇੱਥੇ ਠਮਕ ਹੈ।
ਤਦੇ ਹੋਏ ਨਿਬੜਿਆ।
ਤਦੇ ਹੋਏ ਨਿਬੜਿਆ, ਇੱਥੇ ਵਿਸਰਾਮ ਹੈ। ਹੰਡਾ ਹੈ ਜੀ ਕਮਾਂਦੇ।
ਹੁਕਮ ਹੋਆ ਹਾਸਲ ਤਦੇ ਹੋਏ ਨਿਬੜਿਆ, ਹੰਡਹਿ ਜੀ ਕਮਾਂਦੇ। ਮਹੱਲਾ ਦੂਜਾ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ।
ਹਾਂਜੀ, ਨੱਕ ਨੱਥ ਖਸਮ ਹੱਥ, ਇੱਥੇ ਵਿਸਰਾਮ। ਕਿਰਤ ਧੱਕੇ ਦੇ।
ਜਹਾ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਪੌੜੀ। ਸਭੇ ਗੱਲਾ ਆਪ ਥਾਟ ਬਹਾਲੀਓਨ।
ਹਾਂ, ਬਹਾਲੀਓਨ ਉਚਾਰਨ ਕਰਨਾ, ਬਹਾਲੇ ਓਨ ਨਹੀਂ ਕਹਿਣਾ।
ਆਪੇ ਰਚਨ ਰਚਾਏ, ਆਪੇ ਹੀ ਘਾਲਿਓਨ।
ਇਹ ਘਾਲੇ ਓਨ ਹੈ ਸਿਹਾਰੀ ਦੇ ਨਾਲ।
ਆਪੇ ਜੰਤੋ ਪਾਏ, ਆਪ ਪ੍ਰਤਪਾਲਿਓਨ। ਦਾਸ ਰਖੇ ਕੰਠ ਲਾਏ, ਨਦਰ ਨਿਹਾਲਿਓਨ। ਨਾਨਕ ਭਗਤਾ ਸਦਾ ਆਨੰਦ, ਭਾਉ ਦੂਜਾ ਜਾਲਿਓਨ।
ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਇ ਤੂ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਦੇ ਪਦ ਤੇ ਯਮਕ ਲਾ ਦੇਣੀ ਹੈ। ਦੇ ਨਾ, ਇਉਂ ਨਹੀਂ ਕਹਿਣਾ, ਦੇ ਨਾ ਪਛੋਤਾਏ।
ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਆ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੋਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ। ਗੁਰਮੁਖ ਨਾਨਕ ਆਰਾਧਿਆ, ਦੋਵੇਂ ਕੰਨੇ ਉਚਾਰਨ ਕਰਨੇ ਹਨ, ਕਈ ਆਰਾਧਿਆ ਕਹਿ ਜਾਂਦੇ ਹਨ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।